ਜੀ ਸਤਿ ਸ਼੍ਰੀ ਅਕਾਲ, welcome ਆ ਤੁਹਾਡਾ ਆਪਣੇ YouTube channel ਤੇ ਸਮਾਈਲ ਵਲੌਗ ਦੇ ਵਿੱਚ। ਸਵਾਗਤ ਕਰਦਾ ਮੈਂ ਤੁਹਾਡੇ ਆਪਣੇ YouTube channel ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ ਨੇ? YouTube family ਠੀਕ ਠਾਕ ਹੋ ਸਾਰੇ? ਕਮੈਂਟ ਵਿੱਚ ਜ਼ਰੂਰ ਦੱਸਿਓ ਜੀ ਕਿ ਤੁਹਾਡਾ ਹਾਲ ਕਿਵੇਂ ਆ। ਤੇ welcome ਬਹੁਤ ਬਹੁਤ ਆ ਜੀ ਤੁਹਾਡਾ ਆਪਣੇ YouTube channel ਦੇ ਉੱਪਰ। ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਲਾਸਟ ਤੱਕ ਵਲੌਗ ਨੂੰ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਵਲੌਗ ਬਹੁਤ ਘੈਂਟ ਜਿਹਾ ਹੋਊਗਾ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਕਿ ਅੱਜ ਦਾ ਵਲੌਗ ਕਿਵੇਂ ਦਾ ਬਣਿਆ ਤੇ ਕਿਵੇਂ ਦਾ ਲੱਗਾ ਜੀ ਤੁਹਾਨੂੰ। ਤੇ ਚਲੋ ਅੱਜ ਦਾ ਵਲੌਗ ਅਸੀਂ ਸਟਾਰਟ ਕਰਦੇ ਹਾਂ। ਅੱਜ ਦੇ ਵਲੌਗ ਦੇ ਵਿੱਚ ਅਸੀਂ ਤੋੜਾਂਗੇ ਜੀ ਸਾਗ, ਜੋ ਕਿ ਗਰਮੀਆਂ ਦੇ ਵਿੱਚ ਬਣਦਾ ਹੈ। ਆਲਮੋਸਟ ਸਾਰਿਆਂ ਦੇ ਘਰ ਬਣਦਾ ਹੋਏਗਾ ਚਲਾਈ ਦਾ ਸਾਗ। ਤੇ ਸਾਡੇ ਤਾਂ ਘਰ ਹੀ ਲੱਗਾ ਹੋਇਆ ਆ ਜੀ ਸਾਗ ਚਲਾਈ ਦਾ। ਅਸੀਂ ਮਤਲਬ ਘਰੇ ਹੀ ਸਾਡੇ ਹੋਇਆ ਵਾ ਤੇ ਅਸੀਂ ਘਰੋਂ ਹੀ ਉਹਨੂੰ ਤੋੜਾਂਗੇ, ਫਿਰ ਉਹਨੂੰ ਬਣਾਵਾਂਗੇ। ਤੇ ਅੱਜ ਤੁਹਾਨੂੰ ਮੈਂ ਮਿਲਾਉਂ ਆਪਣੀ ਮਦਰ ਦੇ ਨਾਲ। ਚਲੋ ਮਿਲਵਾਉਂਦੇ ਆ।
ਸਾਡਾ ਸਮਾਈਲ ਚੀਦੇ YouTube channel ਤੇ ਤੁਹਾਡਾ welcome. ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅਸੀਂ ਅੱਜ ਸਾਗ ਬਣਾਉਣ ਚੱਲ ਜਾ ਰਹੇ ਹਾਂ। ਸਾਡੇ ਘਰੇ ਚਲਾਈ ਦਾ ਸਾਗ ਲੱਗਿਆ ਹੋਇਆ ਹੈ ਔਰ ਅਸੀਂ ਸਮਾਈਲ ਕਹਿੰਦਾ ਅੱਜ ਸਾਗ ਬਣਾਉਣਾ ਹੈ, ਤਾਂ ਹੁਣ ਸਾਗ ਤੋੜਨ ਲੱਗੇ। ਸਾਡੇ ਸਬਜ਼ੀ ਵਗੈਰਾ ਵੀ ਲੱਗੀ ਹੋਈ ਹੈ। ਗਰਮੀਆਂ ਦਾ ਕਰਕੇ ਐਤਕੀ ਸਬਜ਼ੀ ਬਹੁਤ ਘੱਟ ਹੋਈ, ਗਰਮੀ ਬਹੁਤ ਜ਼ਿਆਦਾ ਪਈ। ਔਰ ਹੁਣ ਸਮਾਈਲ ਸਾਗ ਤੋੜਨ ਲੱਗਾ ਹੈ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਚੈਨਲ ਦੇ ਨਾਲ ਜੁੜੇ ਰਹੋ।
ਹਾਂਜੀ ਜੀ, ਇੱਧਰ ਲੱਗੀਆਂ ਹੋਈਆਂ ਨੇ ਸਾਡੇ ਸਬਜ਼ੀਆਂ। ਗਰਮੀ ਦਾ ਕਰਕੇ ਬਹੁਤ ਘੱਟ ਲੱਗੀ, ਨਹੀਂ ਤਾਂ ਪਿਛਲੀ ਵਾਰੀ ਬਹੁਤ ਸਬਜ਼ੀ ਲੱਗੀ ਸੀਗੀ। ਤੇ ਇੱਧਰ ਹੈਗੀਆਂ ਭਿੰਡੀਆਂ, ਫਲਾਂ ਦੇ ਬੂਟੇ ਵੀ ਲੱਗੇ ਹੋਏ ਆ ਵਿੱਚ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮਤਲਬ ਤੁਹਾਡੇ ਬਾਥੂ ਨੂੰ ਕੀ ਕਹਿੰਦੇ। ਬਾਥੂ ਹੀ ਆਲਮੋਸਟ ਸਾਰੇ ਬਾਥੂ ਹੀ ਕਹਿੰਦੇ ਹੋਣੇ ਆ। ਇਹ ਆ ਜੀ ਸਾਡੇ ਘਰ ਦਾ ਬਾਥੂ ਤੇ ਇਹ ਆ ਜੀ ਭਿੰਡੀਆਂ, ਇਹ ਤਾਂ ਤੁਸੀਂ ਦੇਖ ਲਈਆਂ ਆ।
ਇੱਧਰ ਲੱਗੇ ਹੋਏ ਨੇ, ਨਾਲ ਨਾਲ ਅਸੀਂ ਲਗਾਏ ਹੋਏ ਆ ਬਤਾਊਆਂ ਦੇ ਬੂਟੇ, ਬੈਂਗਣਾਂ ਦੇ ਬੂਟੇ, ਸਾਡੇ ਬਤਾਊਂ ਵੀ ਕਹਿੰਦੇ ਆ। ਤੇ ਮਤਲਬ ਬਹੁਤ ਵਧੀਆ ਲੱਗਦਾ ਗ੍ਰੀਨ ਗ੍ਰੀਨ ਹਰਿਆਲੀ। ਵੈਸੇ ਵੀ ਘਰ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੇ ਸਬਜ਼ੀਆਂ ਦਾ ਵਲੌਗ ਨੈਕਸਟ ਵਲੌਗ ਵਿੱਚ ਲੈ ਕੇ ਆਵਾਂਗੇ। ਤੇ ਚਲੋ ਜੀ, ਹੁਣ ਆਪਾਂ ਤੋੜਦੇ ਹਾਂ ਜੀ ਸਾਗ। ਸਾਗ ਤੁਹਾਨੂੰ ਦਿਖਾਉਂਦੇ ਹਾਂ। ਸਾਗ ਆਹ ਵਾਲਾ ਹੈ ਜੀ। ਇੱਧਰ ਇਹਨੂੰ ਬੋਲਦੇ ਆ ਛਲਾਈ, ਸਾਡੇ ਛਲਾਈ ਬੋਲਦੇ ਆ। ਕਮੈਂਟ ਕਰਕੇ ਸਾਰੇ ਦੱਸਿਓ ਤੁਹਾਡੇ ਇੱਧਰ ਮਤਲਬ ਕੀ ਬੋਲਦੇ ਆ ਛਲਾਈ ਨੂੰ। ਇਹ ਮਤਲਬ ਗਰਮੀਆਂ ਦਾ, ਗਰਮੀਆਂ ਦੇ ਵਿੱਚ ਇਹਨੂੰ ਬਣਾਇਆ ਜਾਂਦਾ। ਇਹ ਜ਼ਿਆਦਾ ਗਰਮੀਆਂ 'ਚ ਹੀ ਹੁੰਦਾ ਵਾ ਸਪੈਸ਼ਲੀ। ਤੇ ਵਿੱਚ ਥੋੜ੍ਹਾ ਜਿਹਾ ਬਾਥੂ ਪਾਉਂਦੇ ਆ। ਬਾਥੂ ਜ਼ਿਆਦਾ ਆਪਾਂ ਨਹੀਂ ਪਾ ਸਕਦੇ ਸਾਗ ਦੇ ਵਿੱਚ ਕਿਉਂਕਿ ਗਰਮ ਹੁੰਦਾ ਆ, ਇਸ ਕਰਕੇ ਥੋੜ੍ਹਾ ਹੀ ਬਾਥੂ ਪਾਉਂਦੇ ਆ ਵਿੱਚ। ਬਾਥੂ ਦੇ ਨਾਲ ਇਹ ਹੁੰਦਾ ਵਾ ਕਿ ਸਾਗ ਜਿਹੜਾ ਘੁਲ ਜਾਂਦਾ, ਤਾਂ ਕਰਕੇ ਬਾਥੂ ਵਿੱਚ ਅਸੀਂ ਪਾਉਂਦੇ ਹਾਂ। ਤੇ ਹੁਣ ਆਪਾਂ ਤੋੜ ਲਈਏ ਜੀ ਸਾਗ, ਫਿਰ ਬਣਾਵਾਂਗੇ। ਵਿੱਚ ਮਤਲਬ ਦਾਲ ਪੈਂਦੀ ਆ, ਪਾਲਕ ਵੀ ਪੈਂਦੀ ਆ ਤੇ ਵਿੱਚ ਥੋੜ੍ਹੀ ਜਿਹੀ ਦਾਲ ਵੀ ਪਾਉਂਦੇ ਆ, ਕਿ ਮਤਲਬ ਮਿਕਸ ਜਿਹਾ ਕਰਕੇ ਬਣਾਉਂਦੇ ਆ। ਇੱਧਰ ਸਿਸਟਰ ਤੋੜਦੇ ਪਏ ਆ ਜੀ ਬਾਥੂ।
Hello guys.
ਤੇ ਇਹ ਬਾਥੂ ਜਿਹੜਾ ਵਾ ਇਹਨੂੰ ਜੰਗਲੀ, ਕਈ ਤਾਂ ਜੰਗਲੀ ਬਾਥੂ ਵੀ ਬੋਲਦੇ ਆ ਨਾ, ਜੰਗਲੀ ਜੰਗਲੀ ਕਿ ਦੇਸੀ ਬਾਥੂ ਪਤਾ ਨਹੀਂ ਬੋਲਦੇ ਆ। ਦੋ ਕਲਰ ਹੁੰਦੇ, ਇੱਕ ਪਰਪਲ ਕਲਰ 'ਚ ਵੀ ਹੁੰਦਾ ਵਾ ਚਲਾਈ ਦਾ ਸਾਗ ਜਿਹੜਾ, ਉਹ ਵੀ ਪਰਪਲ ਜਿਹੇ 'ਚ ਹੁੰਦਾ ਵਾ, ਕਾਫੀ ਟਾਈਪ 'ਚ ਹੁੰਦਾ ਵਾ। ਸਾਡੇ ਪਰ ਗ੍ਰੀਨ ਗ੍ਰੀਨ ਵਾਲਾ ਹੀ ਆ। ਤਾਂ ਕਾਫੀ ਹੋਇਆ ਜੀ ਸਾਡੇ ਇੱਧਰ ਵੀ, ਇਹ ਵੀ ਅਸੀਂ ਤੋੜਾਂਗੇ। ਤੇ ਇੱਧਰ ਅਸੀਂ ਲਾਈਆਂ ਇਹ ਵੱਲਾਂ ਤੋਰੀਆਂ ਦੀਆਂ, ਹਲੇ ਤੋਰੀਆਂ ਲੱਗਣਗੀਆਂ ਬਰਸਾਤਾਂ ਵਾਲੀ। ਇਹ ਵਾਲੀ ਸਬਜ਼ੀ ਜਿਹੜੀ ਜ਼ਿਆਦਾ ਬਰਸਾਤਾਂ 'ਚ ਹੀ ਹੁੰਦੀ ਆ, ਹੁਣ ਜਦੋਂ ਬਰਸਾਤਾਂ ਸਟਾਰਟ ਹੋਣਗੀਆਂ। ਤੇ ਇੱਧਰ ਵੀ ਹੋਇਆ ਜੀ ਸਾਗ, ਇਹ ਵੀ ਅਸੀਂ ਤੋੜਾਂਗੇ। ਇੱਧਰ ਵੀ ਕਾਫੀ ਆ, ਇੱਧਰ ਵੀ। ਤੇ ਤੋੜ ਕੇ ਫਿਰ ਇਹਨੂੰ ਬਣਾਉਂਦੇ ਆ। ਤੇ ਇੱਧਰ ਕੱਦੂਆਂ ਦੀਆਂ ਵੱਲਾਂ ਵੀ ਹੈਗੀਆਂ ਜੀ।
ਇੱਧਰ ਕੱਦੂਆਂ ਦੀਆਂ ਵੱਲਾਂ ਵੀ ਹੈ ਤੇ ਉਹ ਲੱਗਾ ਹੈ ਜੀ।
ਜੇ ਕਿਸੇ ਨੇ ਕੱਦੂ ਖਾਣੇ ਹੋਣ ਦੱਸ ਸਕਦਾ ਆ।
ਹਾਂ।
ਭਿੰਡੀਆਂ, ਕੱਦੂ, ਸੰਪਰਕ ਕਰੋ।
ਹਾਂਜੀ, ਕੰਟੈਕਟ ਜ਼ਰੂਰ ਕਰਿਓ ਜੇ ਕਿਸੇ ਨੇ ਕੱਦੂ।
ਸਮਾਈਲ ਵਲੌਗਸ ਦੇ ਨਾਲ।
ਕੱਦੂ ਤਾਂ ਲੱਗਦੇ ਆ ਜੀ, ਤੇ ਬਸ ਭਿੰਡੀਆਂ ਥੋੜੀਆਂ ਘੱਟ ਲੱਗਦੀਆਂ, ਕੱਦੂ ਮਤਲਬ ਲੱਗਦੇ ਆ।
ਜੇ ਕਿਸੇ ਨੇ ਸਾਗ ਵੀ ਖਾਣਾ ਹੋਵੇ
ਕੱਦੂ ਮਤਲਬ ਅਸੀਂ ਖਾ ਚੁੱਕੇ ਆ ਕਾਫੀ ਵਾਰ ਹੁਣ।
ਆ ਸਕਦਾ ਸਾਡੇ ਘਰ।
ਤੇ ਇੱਧਰ ਲੱਗੀਆਂ ਜੀ ਤੋਰੀਆਂ ਵਾਲੀ ਵੱਲ। ਤੇ ਅਸੀਂ ਸਪੈਸ਼ਲ ਇੱਕ ਦਿਨ ਵਲੌਗ ਜ਼ਰੂਰ ਬਣਾਵਾਂਗੇ ਜੀ ਸਬਜ਼ੀਆਂ ਦਾ, ਤੇ ਉਹਦੇ ਵਿੱਚ ਤੁਹਾਨੂੰ ਇੱਕਦਮ ਅਸੀਂ ਐਮ ਪੁਆਇੰਟ ਦੇ ਨਾਲ, ਇੱਕ ਇੱਕ ਪੁਆਇੰਟ ਦੇ ਨਾਲ ਦਿਖਾਵਾਂਗੇ। ਇੱਧਰ ਆਂਦੀਆਂ ਜੀ ਮਸੰਮੀਆਂ ਦਾ ਬੂਟਾ, ਇਹਨੂੰ ਮਸੰਮੀਆਂ ਲੱਗੀਆਂ ਹੋਈਆਂ ਆ, ਦੇਖ ਸਕਦੇ ਤੁਸੀਂ ਮਸੰਮੀਆਂ, ਇਹ ਮਸੰਮੀਆਂ ਦਾ ਵਾ। ਤੇ ਇਹਨੂੰ ਲਾਸਟ ਪਿਛਲੀ ਵਾਰੀ ਬਹੁਤ ਫਲ ਪਿਆ ਸੀ, ਐਤਕੀ ਮਤਲਬ ਕੁਝ ਹਨੇਰੀ ਨੇ ਫਲ ਝੜ ਗਿਆ ਵਾ। ਹਨੇਰੀ ਦੇ ਨਾਲ ਕਾਫੀ ਮਤਲਬ ਫਲ ਜਿਹੜਾ ਝੜਦਾ ਵਾ। ਇੱਧਰ ਵੀ ਕਾਫੀ ਹੋਇਆ ਸਾਗ, ਸਾਗ ਤਾਂ ਮਤਲਬ ਬਹੁਤ ਹੋਇਆ। ਬਸ
ਦੋ ਦਿਨ ਬਰਸਾਤ ਹੋਈ ਉਹਦੇ ਕਰਕੇ।
ਬਰਸਾਤ ਦਾ ਕਰਕੇ ਕਾਫੀ ਸਾਗ ਹੋਇਆ। ਤੇ ਜ਼ਿਆਦਾ ਸਬਜ਼ੀਆਂ ਜਿਹੜੀਆਂ ਹੈਗੀਆਂ ਬਰਸਾਤ ਦਾ ਕਰਕੇ ਹੀ ਹੁੰਦੀਆਂ ਵਾ, ਕਿ ਬਰਸਾਤ ਦੇ ਨਾਲ ਹੀ ਮਤਲਬ ਲੱਗਦੀਆਂ। ਇੱਧਰ ਸਾਡੇ ਨਿੰਬੂਆਂ ਦਾ ਬੂਟਾ, ਨਿੰਬੂ ਵੀ ਕਾਫੀ ਲੱਗੇ ਆ। ਇਹਨੂੰ ਆਪਾਂ ਤੋੜ ਕੇ ਅਚਾਰ ਬਣਾਵਾਂਗੇ ਜੀ ਨਿੰਬੂਆਂ ਦਾ। ਤੇ ਦੇਖੋ ਗਰਮੀ ਇੰਨੀ ਜ਼ਿਆਦਾ ਹੀ, ਗਰਮੀ ਦੇ ਨਾਲ ਇੱਥੋਂ ਬੂਟਾ ਜਿਹੜਾ ਨਾ ਇੱਕਦਮ ਸੜ ਗਿਆ, ਜਿੱਦਾਂ ਅੱਗ ਨਹੀਂ ਲੱਗੀ ਹੁੰਦੀ ਐਦਾਂ ਕਰਕੇ। ਇਹਨੂੰ ਪਾਣੀ ਤਾਂ ਦਈਦਾ ਵਾ, ਹੁਣ ਤਾਂ ਠੀਕ ਆ, ਮਤਲਬ ਜ਼ਿਆਦਾ ਗਰਮੀ ਹੋਣ ਦਾ ਕਰਕੇ ਜਿਹੜੇ ਪੱਤੇ ਸੀਗੇ ਨਾ ਇੱਦਾਂ ਸੜੀ ਜਾਂਦੇ ਪਏ ਸੀ। ਤੇ ਫਲ ਤਾਂ ਇਹਨੂੰ ਵੀ ਕਾਫੀ ਲੱਗਾ ਹੈ, ਦੇਖ ਸਕਦੇ ਤੁਸੀਂ ਜੀ। ਤੇ ਅਸੀਂ ਤੋੜ ਲਿਆ ਜੀ ਸਾਗ, ਹਲੇ ਥੋੜਾ ਜਿਹਾ ਦੇਖਦੇ ਹਾਂ ਕਿ ਮੰਮਾ ਚੁਗਦੇ ਪਏ ਆ ਸਾਗ। ਤੇ ਮਤਲਬ ਜੇ ਹੋਰ ਜ਼ਰੂਰਤ ਹੋਏਗੀ ਤੇ ਆਪਾਂ ਹੋਰ ਤੋੜ ਲਾਂਗੇ। ਤੇ ਆ ਵੇਖੋ ਫਰੈਸ਼ ਫਰੈਸ਼ ਸਾਗ ਬਹੁਤ ਵਧੀਆ ਬਣਦਾ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੇ ਕਿਸੇ ਦੇ ਲੱਗਾ ਹੋਊਗਾ ਸਾਗ। ਤੇ ਬਣੇ ਰਹੋ ਵਲੌਗ ਦੇ ਨਾਲ।
ਹਲੋ ਗਾਇਸ।
ਮੰਮਾ ਚੁਗਦੇ ਪਿਆ ਜੀ ਸਾਗ, ਤੇ ਉਹ ਵੱਡੇ ਸਿਸਟਰ ਆ ਜੀ। ਤੇ ਸਾਡਾ ਇੱਧਰ ਵੀ ਇੱਕ ਪਲਾਟ ਆ ਤੇ ਉੱਧਰ ਵੀ ਸਬਜ਼ੀਆਂ ਲਾਈਆਂ, ਤੁਹਾਨੂੰ ਦਿਖਾਉਂਦੇ ਆ ਜੀ। ਉੱਧਰ ਵੀ ਅਸੀਂ ਦੇਖਦੇ ਆ ਸਾਗ, ਉਹ ਹੈਗਾ ਬਟ ਛੋਟਾ ਵਾ, ਘਰ ਜਿਹੜਾ ਹੈਗਾ ਵਾ ਉਹ ਥੋੜਾ ਥੋੜਾ ਜਿਹਾ ਛੋਟਾ ਵਿੱਚੋਂ। ਇੱਧਰ ਵੀ ਦੇਖੋ, ਇਹ ਦਾਦਾ ਜੀ ਨੇ ਲਾਈਆਂ ਜੀ ਸਬਜ਼ੀਆਂ ਇੱਧਰ ਪਲਾਟ 'ਚ।
ਕਿਆਰੀਆਂ ਬਣਾ ਬਣਾ ਕੇ ਲਾਈਆਂ ਵਾ। ਹਵਾ ਕਿੰਨੀ ਸੋਹਣੀ ਚੱਲਦੀ ਪਈ।
ਆਈ ਇੱਕ ਬਾਥੂ ਆਈ ਨਿੱਕੇ ਆਈ ਆਈ ਬਾਥੂ ਇੱਕ ਲਾਲ ਤੇ ਇੱਕ ਆਹ।
ਸਬਜ਼ੀਆਂ ਹੀ ਸਬਜ਼ੀਆਂ ਹੋਈਆਂ ਪਈਆਂ ਅੱਜ ਵਲੌਗ 'ਚ। ਹਾਂ, ਕੀ ਇਹ ਜੰਗਲੀ ਬਾਥੂ ਹੁੰਦਾ। ਇਹ ਆ ਜੀ, ਇਹ ਜਿਹੜਾ ਦਰਖਤ ਸੀ ਇਹ ਸਾਡੇ ਘਰ ਹੀ ਹਨਾ, ਸੁੱਕਾ ਸੀ ਨਾ ਇਹ ਵਾਲਾ ਦਰਖਤ ਆ ਜਿਹੜਾ ਅਮਰੂਦਾਂ ਵਾਲਾ, ਇਹ ਸੁੱਕਾ ਹੀ, ਇਹ ਲਗਾਇਆ ਸੀ ਪਾਪਾ ਨੇ ਤੇ ਇਹ ਐ ਇੱਕਦਮ ਬਿਲਕੁਲ ਹਰਿਆ ਭਰਿਆ ਹੋ ਗਿਆ ਹਨ।
ਹਾਂ, ਅਮਰੂਦ ਲੱਗੇ ਹੋਏ ਆ।
ਇਹਦੇ ਤੇ ਵੀ ਇੱਕ ਮਿੰਟ ਮੈਨੂੰ ਇੱਥੇ ਚੜਨਾ ਪੈਣਾ, ਮੇਰਾ ਹੱਥ ਫੜੀ, ਡਿੱਗ ਨਾ ਜਾਵਾਂ।
ਇੱਕ ਹੋਰ ਨਿੰਬੂ,
ਤੇ ਇਹਨੂੰ ਵੀ ਦੇਖੋ, ਫਲ ਲੱਗਾ ਆ ਕਾਫੀ।
ਇੱਥੇ ਵੀ ਅਸੀਂ ਨਿੰਬੂਆਂ ਦਾ ਬੂਟਾ ਲਗਾਇਆ ਹੋਇਆ। ਇੱਥੋਂ ਵੀ ਤੋੜ ਕੇ ਅਸੀਂ ਨਿੰਬੂਆਂ ਦਾ ਅਚਾਰ।
ਹਨੇਰੀ ਨਾ ਨਾ ਆਵੇ ਤੇ ਹਨੇਰੀ ਦੇ ਨਾਲ ਜਿਹੜਾ ਫਲ ਆ ਬਚ ਜਾਂਦਾ ਜੀ। ਇਹ ਆ ਜੀ ਪਲਾਟ ਦੇ ਵਿੱਚ ਲੱਗੀਆਂ ਸਬਜ਼ੀਆਂ, ਦੇਖ ਲਓ ਜੀ ਸਾਰੇ ਵਲੌਗ 'ਚ। ਉੱਦਾਂ ਵੈਸੇ ਸਪੈਸ਼ਲ ਅਸੀਂ ਵਲੌਗ ਬਣਾਵਾਂਗੇ, ਉਹਦੇ ਵਿੱਚ ਸਬਜ਼ੀਆਂ ਦਾ ਸਾਰਾ ਦੱਸਾਂਗੇ ਕਿ ਕਿਹੜੀ ਕਿਹੜੀ ਸਬਜ਼ੀ ਲਾਈ ਆ। ਵੈਸੇ ਅਸੀਂ ਤੁਹਾਨੂੰ ਸ਼ੋਰਟਕਟ 'ਚ ਦੱਸਦੇ ਪਏ ਆ। ਇੱਧਰ ਲੱਗੀਆਂ ਜੀ ਮਿਰਚਾਂ, ਜਿਹੜੀਆਂ ਲੰਬੀਆਂ ਮਿਰਚਾਂ ਹੁੰਦੀਆਂ ਉਹ ਲੱਗੀਆਂ, ਤੇ ਹੱਲੇ ਮਤਲਬ ਲੱਗੀਆਂ ਤਾਂ ਨਹੀਂ ਆ ਹੱਲੇ। ਮਤਲਬ ਇੱਧਰ ਦੇਖੋ, ਕਿੱਥੇ ਗਿਆ, ਸਟਾਰਟਿੰਗ ਹੁੰਦੀ ਪਈ ਆ, ਹੱਲੇ ਤਾਂ ਨਿੱਕੇ ਨਿੱਕੇ ਫੁੱਲ ਬਣਦੇ ਪਏ ਆ। ਤੇ ਇੱਧਰ ਲੱਗੀਆਂ ਜੀ ਵੱਲਾਂ ਜਿਹੜੀਆਂ ਤੋਰੀਆਂ ਦੀਆਂ, ਲੀਕਾਂ ਵਾਲੀਆਂ ਤੋਰੀਆਂ। ਇੱਧਰ ਜਿੰਨੀ ਵੀ ਸਬਜ਼ੀ ਲਾਈ, ਇਹ ਲਾਈ ਹੈ ਜੀ ਦਾਦਾ ਜੀ ਨੇ। ਇਹ ਸਾਰੀ ਸਬਜ਼ੀ ਦਾਦਾ ਜੀ ਨੇ ਲਾਈ ਆ, ਇਹ ਉਹਨਾਂ ਦੇ ਹੱਥ ਦੀ ਸਬਜ਼ੀ ਆ ਤੇ ਲੱਗਦੀ ਵੀ ਬਹੁਤ ਆ। ਇੱਧਰ ਤਾਂ ਲੱਗਦੀ ਸਹੀ ਆ, ਮਤਲਬ ਜਿਹੜੀ ਘਰ ਲੱਗੀ ਹੋਈ ਆ ਉਹ ਥੋੜੀ ਘੱਟ ਲੱਗਦੀ ਆ। ਵੱਲਾਂ ਜਿਹੜੀਆਂ ਖਿਲਰੀਆਂ ਪਈਆਂ ਵਾ ਤੇ ਹੁਣ ਬਰਸਾਤ ਦਾ ਕਰਕੇ ਜਿਹੜੀਆਂ ਵੱਲਾਂ ਵਾ ਮਤਲਬ ਜ਼ਿਆਦੀਆਂ ਫੈਲਣਗੀਆਂ ਤੇ ਇੱਕ ਤੇ ਸਬਜ਼ੀ ਵੀ ਹੁਣ ਜ਼ਿਆਦਾ ਲੱਗੂਗੀ ਬਰਸਾਤ ਦੇ। ਇਹ ਬਰਸਾਤੀ ਸਬਜ਼ੀ ਹੁੰਦੀ ਹੈ ਇੱਕ, ਜਿਹੜੀਆਂ ਕੱਦੂ ਹੋ ਗਿਆ, ਤੋਰੀਆਂ ਹੋ ਗਈਆਂ, ਇਹ ਸਾਰੀਆਂ ਬਰਸਾਤੀ ਮਤਲਬ ਹੁੰਦੀਆਂ, ਬਰਸਾਤ ਦੇ ਕਾਰਨ ਹੀ ਹੋਣੀਆਂ। ਹੁਣ ਤੁਸੀਂ ਆਹ ਵੱਲਾਂ ਦੇਖੋਗੇ, ਵਿੱਚੋਂ ਜੈਲੋ ਜੈਲੋ ਹੋਈਆਂ, ਸੜੀਆਂ ਹੋਈਆਂ ਵਾ ਕੱਦੂਆਂ ਦੀਆਂ। ਤੇ ਇਹ ਜਦੋਂ ਬਰਸਾਤ ਹੋ ਗਈ, ਬਰਸਾਤ ਦੇ ਵਿੱਚ ਇੱਕਦਮ ਠੀਕ ਹੋ ਜਾਣੀਆਂ, ਹਰੀਆਂ ਹੋ ਜਾਣਗੀਆਂ, ਕਿਉਂਕਿ ਗਰਮੀ ਜ਼ਿਆਦਾ ਹੋਣ ਦੇ ਕਾਰਨ ਸਬਜ਼ੀ ਨਹੀਂ ਲੱਗਦੀ। ਸੋ ਸਬਜ਼ੀ ਨੂੰ ਬਹੁਤ ਜ਼ਰੂਰਤ ਵੀ ਆ ਬਰਸਾਤ ਦੀ, ਪਾਣੀ ਦੀ। ਬਾਕੀ ਅਸੀਂ ਕੋਈ ਖਾਦ ਵਗੈਰਾ, ਘਰ ਦੀ ਜਿਹੜੀ ਸਬਜ਼ੀ ਹੁੰਦੀ ਉਹਨੂੰ ਕੋਈ ਖਾਦ ਨਹੀਂ ਯੂਜ਼ ਕਰਦੇ।
ਤੇ ਬਾਜ਼ਾਰਾਂ 'ਚ ਤੁਹਾਨੂੰ ਪਤਾ ਖਾਦ ਵਾਲੀਆਂ ਹੋਰ ਵੀ ਪੈਰਾਸਾਈਡ ਯੂਜ਼ ਕਰਦੇ ਆ, ਤੇ ਬਾਕੀ ਘਰ ਦੀ ਸਬਜ਼ੀ ਇੱਕਦਮ ਫਰੈਸ਼ ਹੁੰਦੀ ਆ, ਇਹਦੇ ਨਾਲ ਕੋਈ ਨੁਕਸਾਨ ਨਹੀਂ ਆ। ਇਹ ਇੱਧਰ ਪੂਤਨਾ ਵੀ ਲੱਗਾ, ਪੂਤਨਾ ਵੀ ਕਹਿ ਦਿੰਦੇ ਆ ਤੇ ਪੁਦੀਨਾ ਵੀ ਕਹਿ ਦਿੰਦੇ ਆ। ਇਹਦੀ ਚਟਨੀ ਬਹੁਤ ਘੈਂਟ ਬਣਦੀ ਆ, ਅਸੀਂ ਬਣਾਉਂਦੇ ਹੁੰਦੇ ਆ ਚਟਨੀ ਵੀ। ਜੀ ਅਸੀਂ ਤੋੜ ਲਿਆ ਜੀ ਸਾਗ ਤੇ ਮੰਮਾ ਇੱਧਰ ਚੁਗਦੇ ਪਏ ਆ ਸਾਗ,
ਕੋਚਿੰਗ ਕਰਨ ਡਿਆ?
ਤੇ ਮੰਮਾ ਇੱਧਰ ਸਾਗ ਚੁਗਦੇ ਪਏ ਆ।
ਕਿੱਥੇ ਕਰਨ ਡਿਆ?
ਹਾਂਜੀ, ਸਾਗ ਬਣ ਚੁੱਕਿਆ, ਹੁਣ ਆਪਾਂ ਇਹਨੂੰ ਘੋਟਾਂਗੇ ਚੰਗੀ ਤਰ੍ਹਾਂ, ਘੋਟ ਕੇ ਅਲਣ ਪਾ ਕੇ ਆਟੇ ਦਾ। ਸਾਗ ਸਾਡਾ ਬਣ ਚੁੱਕਾ ਏ, ਬਸ ਹੁਣ ਇਹਨੂੰ ਅਸੀਂ ਤੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿੰਨੇ ਮੇਰੇ ਬ੍ਰਦਰ ਸਿਸਟਰ ਹੈਗੇ ਆ, ਸਾਰੇ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਜੀ।